ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ, ਪੰਜਾਬ ਦਾ ਪੁੱਤ ਜਿਤਾਉਣਾ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜੀਤ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਭਿੱਖੀਵਿੰਡ ਵਾਲਿਓ, ਅੱਜ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਜਜ਼ਬਾ ਦੇਖ ਕੇ, ਹੁਣ ਇੱਕ ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ 'ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖ ਦਿਓ ਮਾਝੇ ਵਾਲਿਓ। ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਆ। ਤੁਹਾਡੇ ਆਪਣੇ ਲਾਲਜੀਤ ਭੁੱਲਰ ਤੁਹਾਡੇ ਕੈਂਡੀਡੇਟ ਨੇ। ਆ ਜਿਹੜਾ ਇਕੱਠ ਹੈ, ਇਹ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੈਂ ਭਿੱਖੀਵਿੰਡ ਆਂ ਜਾਂ ਸੰਗਰੂਰ ਵਾਲੇ ਪਾਸੇ ਆ। ਇਹ ਸੰਗਰੂਰ ਵਾਲੇ ਪਾਸੇ ਹੁੰਦਾ ਇਕੱਠ ਇਹ। ਜੇ ਤੁਸੀਂ ਮੈਨੂੰ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਹੋਰ ਦੇ ਦੋਗੇ, ਜਦੋਂ ਪਾਰਲੀਮੈਂਟ 'ਚ ਗੱਜੇ, ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ। ਸਰਵਣ ਧੁੰਨ ਤੁਹਾਡੇ ਆਪਣੇ ਹੈ, ਲਾਲਜੀਤ ਭੁੱਲਰ ਤੁਹਾਡਾ ਆਪਣਾ ਹੈ। ਤੁਸੀਂ ਸਾਰਿਆਂ ਮਾਝੇ ਵਾਲਿਆਂ ਨੇ ਜਿੰਨਾ ਪਿਆਰ ਦਿੱਤਾ, ਇਹਨੂੰ ਹੁਣ ਡਬਲ ਟ੍ਰਿਪਲ ਕਰ ਦਿਓ। ਮੈਨੂੰ ਇਹ ਸੌਖਾ ਹੋ ਜਾਊਗਾ ਕਿ ਇੱਕ ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਝਾੜੂ ਵਾਲਾ ਬਟਨ ਦੱਬ ਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ। ਮੈਂ ਚਾਰ ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਊਂ ਪੰਜਾਬ। ਮੈਂ ਤੁਹਾਡੇ ਨਾਲ ਤੁਹਾਡਾ ਸਾਥ ਮੰਗਣਾ, ਬਾਹਰ ਨਹੀਂ ਜਾਣ ਦੇਣਾ, ਬਾਹਰਲਿਆਂ ਨੂੰ ਇੱਥੇ ਬੁਲਾਉਣਾ ਕਿ ਆਓ ਇੱਥੇ ਆ ਕੇ ਕੰਮ ਕਰੋ, ਆਓ ਇੱਥੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ, ਨਾਲੇ ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਮੈਂ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ।
ਭਿੱਖੀਵਿੰਡ ਦੀ ਧਰਤੀ ਤੇ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ ਨੂੰ ਦੇਖ ਲਓ, ਅੱਜ ਮਾਨ ਸਾਹਿਬ ਆ ਗਏ ਆ। ਚਾਲੀ ਹਜ਼ਾਰ ਦੀ ਲੀਡ ਦਿਵਾਉਣੀ ਆ ਭੁੱਲਰ ਸਾਹਿਬ ਨੂੰ। ਜਿੰਦਾਬਾਦ।